ਇੱਕ ਫੋਟੋ ਭੇਜੀ ਇੱਕ ਵੀਰ ਨੇ ਮੈਸੇਜ ਦੇ ਵਿੱਚ ਇਨਬਾਕਸ ਕਰਕੇ ਕਿ ਇੱਕ ਆਪਣਾ ਵੀਰ ਆ ਮੱਟ ਸੇਰੋਂ ਵਾਲਾ, ਕਿ ਉਹਨੇ ਆ ਵੇਖੋ ਜੀ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਪਾ ਕੇ ਲਿਖਿਆ ਵੀ ਚਮਤਕਾਰ ਨਹੀਂ ਹੁੰਦੇ, ਇਹਦੇ ਬਾਰੇ ਇਹਨੂੰ ਬੋਲਿਆ ਜਾਵੇ। ਉਹਨੇ ਥੋੜੇ ਜਿਹੇ ਅਪਸ਼ਬਦ ਵੀ ਬੋਲੇ ਵੀ ਇਹਦਾ ਜਵਾਬ ਦਿਓ। ਮੈਂ ਕਿਹਾ ਜਵਾਬ ਆਪਾਂ ਨਹੀਂ ਇਦਾਂ ਦੇ ਸਕਦੇ, ਹਰ ਇੱਕ ਦੀ ਆਪਣੀ ਆਪਣੀ ਸੋਚ, ਉਹਨੇ ਆਪਣੇ ਹਿਸਾਬ ਨਾਲ ਲਿਖਿਆ ਹੋਊਗਾ। ਦੂਜਾ ਇਹ ਕਿਸੇ ਨੂੰ ਮੰਦਾ ਬੋਲ ਕੇ ਆਪਾਂ ਨੂੰ ਕੀ, ਉਹਦੀ ਉਹਦੀ ਆਪਣੀ ਸੋਚ ਆ, ਸਾਡੀ ਆਪਣੀ ਸੋਚ ਆ, ਹਰ ਇੱਕ ਦੀ ਆਪਣੀ ਆਪਣੀ ਸੋਚ ਦੀ ਇੱਕੋ ਜਿਹੀ ਸੋਚ ਨਹੀਂ ਹੋ ਸਕਦੀ। ਤੇ ਨਾਲੇ ਬੋਲਣ ਦਾ ਤਾਂ ਹੱਕ ਆ, ਜਿੱਦਾਂ ਕਾਨੂੰਨ ਆ ਕਿ ਤੁਸੀਂ ਨੱਕ ਦੇ ਅੱਧੇ ਇੰਚ ਤੱਕ ਵੀ ਆਪਣੀ ਉਂਗਲ ਖੜ ਸਕਦੇ, ਪਰ ਨੱਕ ਨੂੰ ਟੱਚ ਨਹੀਂ ਕਰ ਸਕਦੇ। ਨੱਕ ਨੂੰ ਟੱਚ ਕੀਤਾ ਤੇ ਫਿਰ ਕਾਨੂੰਨ ਦੀ ਉਲੰਘਣਾ ਆ। ਸੋ ਉੱਥੋਂ ਤੱਕ ਅਗਰ ਬੰਦਾ ਰਹਿੰਦਾ ਤਾਂ ਕੋਈ ਚੱਕਰ ਨਹੀਂਗਾ, ਤੇ ਨਾ ਹੀ ਉਹਨੂੰ ਮੈਂ ਮਾੜਾ ਕਹਿਣਾ। ਮੈਂ ਬਸ ਇੰਨਾ ਕਹਿਣਾ ਚਾਹੁੰਦਾ ਕਿ ਚਮਤਕਾਰ ਦੀ ਪਰਿਭਾਸ਼ਾ ਸਾਰਿਆਂ ਦੀ ਆਪਣੀ ਆਪਣੀ ਹੋ ਸਕਦੀ ਹੈ। ਹਾਂਜੀ ਦੋਸਤੋ, ਇੱਕ ਫੋਟੋ ਭੇਜੀ ਇੱਕ ਵੀਰ ਨੇ ਮੈਸੇਜ ਦੇ ਵਿੱਚ ਇਨਬਾਕਸ ਕਰਕੇ ਕਿ ਇੱਕ ਆਪਣਾ ਵੀਰ ਆ ਮੱਟ ਸੇਰੋਂ ਵਾਲਾ, ਕਿ ਉਹਨੇ ਆ ਵੇਖੋ ਜੀ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਪਾ ਕੇ ਲਿਖਿਆ ਵੀ ਚਮਤਕਾਰ ਨਹੀਂ ਹੁੰਦੇ, ਇਹਦੇ ਬਾਰੇ ਇਹਨੂੰ ਬੋਲਿਆ ਜਾਵੇ। ਉਹਨੇ ਥੋੜੇ ਜਿਹੇ ਅਪਸ਼ਬਦ ਵੀ ਬੋਲੇ ਵੀ ਇਹਦਾ ਜਵਾਬ ਦਿਓ। ਮੈਂ ਕਿਹਾ ਜਵਾਬ ਆਪਾਂ ਨਹੀਂ ਇਦਾਂ ਦੇ ਸਕਦੇ, ਹਰ ਇੱਕ ਦੀ ਆਪਣੀ ਆਪਣੀ ਸੋਚ, ਉਹਨੇ ਆਪਣੇ ਹਿਸਾਬ ਨਾਲ ਲਿਖਿਆ ਹੋਊਗਾ। ਦੂਜਾ ਇਹ ਕਿਸੇ ਨੂੰ ਮੰਦਾ ਬੋਲ ਕੇ ਆਪਾਂ ਨੂੰ ਕੀ, ਉਹਦੀ ਉਹਦੀ ਆਪਣੀ ਸੋਚ ਆ, ਸਾਡੀ ਆਪਣੀ ਸੋਚ ਆ, ਹਰ ਇੱਕ ਦੀ ਆਪਣੀ ਆਪਣੀ ਸੋਚ ਦੀ ਇੱਕੋ ਜਿਹੀ ਸੋਚ ਨਹੀਂ ਹੋ ਸਕਦੀ। ਤੇ ਨਾਲੇ ਬੋਲਣ ਦਾ ਤਾਂ ਹੱਕ ਆ, ਜਿੱਦਾਂ ਕਾਨੂੰਨ ਆ ਕਿ ਤੁਸੀਂ ਨੱਕ ਦੇ ਅੱਧੇ ਇੰਚ ਤੱਕ ਵੀ ਆਪਣੀ ਉਂਗਲ ਖੜ ਸਕਦੇ, ਪਰ ਨੱਕ ਨੂੰ ਟੱਚ ਨਹੀਂ ਕਰ ਸਕਦੇ। ਨੱਕ ਨੂੰ ਟੱਚ ਕੀਤਾ ਤੇ ਫਿਰ ਕਾਨੂੰਨ ਦੀ ਉਲੰਘਣਾ ਆ। ਸੋ ਉੱਥੋਂ ਤੱਕ ਅਗਰ ਬੰਦਾ ਰਹਿੰਦਾ ਤਾਂ ਕੋਈ ਚੱਕਰ ਨਹੀਂਗਾ, ਤੇ ਨਾ ਹੀ ਉਹਨੂੰ ਮੈਂ ਮਾੜਾ ਕਹਿਣਾ। ਮੈਂ ਬਸ ਇੰਨਾ ਕਹਿਣਾ ਚਾਹੁੰਦਾ ਕਿ ਚਮਤਕਾਰ ਦੀ ਪਰਿਭਾਸ਼ਾ ਸਾਰਿਆਂ ਦੀ ਆਪਣੀ ਆਪਣੀ ਹੋ ਸਕਦੀ ਹੈ। ਉਹਨਾਂ ਦੀ ਵੀਰ ਦੀ ਆਪਣੀ ਹੋ ਗਈ, ਦੂਜਿਆਂ ਦੀ ਆਪਣੀ ਹੋ ਗਈ, ਮੇਰੀ ਆਪਣੀ ਹੋ ਗਈ। ਹਾਂ, ਕਿਹੜੇ ਸੰਦਰਭ ਦੇ ਵਿੱਚ ਕਿਹਾ ਵਾ ਉਹ ਜ਼ਰੂਰ ਮੈਂ ਫੋਟੋ ਵੇਖੀ ਜਿਹੜੀ ਪੋਸਟ ਵਾਲੀ, ਤੇ ਉਹਦੇ ਚ ਜਾਂ ਤੇ ਉਹ ਸਾਫ਼ ਕਰਦਾ ਵੀ ਜਿੱਦਾਂ ਅੱਜ ਕੱਲ ਦੇ ਸਾਧ ਆ, ਚਾਹੇ ਉਹ ਸਿੱਖ ਧਰਮ ਦੇ ਆ, ਚਾਹੇ ਹਿੰਦੂ ਦੇ ਆ, ਚਾਹੇ ਇਹ ਮੁਸਲਮਾਨਾਂ ਦੇ ਵਿੱਚ ਆ ਜਾਂ ਪਾਸਟਰ ਆ, ਜਿਹੜੇ ਇਹ ਨਕਲੀ ਚਮਤਕਾਰ ਵਿਖਾਉਂਦੇ ਸਟੇਜਾਂ ਤੇ, ਜਾਂ ਤੇ ਉਹਨਾਂ ਬਾਰੇ ਕਹਿੰਦਾ ਵੀ ਇਹ ਗਲਤ ਆ, ਤੇ ਗੱਲ ਸਾਰੇ ਜਿਹੜੀ ਆ ਉਹਦੀ ਮੰਨਦੇ ਵੀ ਤੇ ਉਹਨੂੰ ਉਹਦੀ ਜੈ ਜੈਕਾਰ ਵੀ ਕਰਦੇ, ਉਹਦੀ ਬੱਲੇ ਬੱਲੇ ਵੀ ਕਰਦੇ। ਕਹਿੰਦਾ ਵੀ ਇਹ ਜਿਹੜੇ ਚੌਂ ਪੰਜਾਂ ਧਰਮਾਂ ਦੇ ਨਕਲੀ ਜਿਹੜੇ ਸਾਧ ਬਣ ਕੇ ਬੈਠੇ, ਜਿਹੜੇ ਚਮਤਕਾਰ ਵਿਖਾਉਂਦੇ ਆ, ਇਹ ਝੂਠ ਨੇ, ਤੇ ਸਾਰਿਆਂ ਨੇ ਇਹਦਾ ਸਾਥ ਵੀ ਦੇਣਾ ਸੀ ਤੇ ਇਹਦੀ ਤਾਰੀਫ ਵੀ ਕਰਨੀ ਸੀ ਜੇ ਚਮਤਕਾਰਾਂ ਦੇ ਖਿਲਾਫ ਬੋਲਣਾ ਸੀਗਾ। ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਪਾ ਕੇ ਠੀਕ ਆ, ਪਰ ਚਮਤਕਾਰ ਵੀਰ ਤਾਂ ਉਹਨੇ ਮੱਟ ਨੇ ਕਿਹਾ ਕਿ ਕਿਸੇ ਦਾ ਬੱਚੇ ਮਰਾਉਣ ਨੂੰ ਜੀ ਨਹੀਂ ਕਰਦਾ, ਸੱਤ ਜਾਂ ਨੌ ਸਾਲ ਦੇ ਜਿਹੜੇ ਬੱਚੇ ਆ, ਜਾਂ ਵੱਡੇ ਸਾਹਿਬਜ਼ਾਦਿਆਂ ਦੀ ਵੀ ਉਮਰ ਜ਼ਿਆਦਾ ਵੱਡੀ ਨਹੀਂ ਸੀਗੀ। ਸੋ ਬਿਲਕੁਲ ਸਹੀ ਗੱਲ ਆ ਵੀ ਕਿਸੇ ਦਾ ਮਰਾਉਣ ਨੂੰ ਜੀ ਨਹੀਂ ਕਰਦਾ। ਇਹ ਤੋਂ ਹੀ ਮੱਟ ਵੀਰ ਤੈਨੂੰ ਪਤਾ ਲੱਗਣਾ ਚਾਹੀਦਾ ਵੀ ਚਮਤਕਾਰ ਇੱਥੇ ਹੀ ਹੋ ਗਿਆ ਇੱਕ। ਤੂੰ ਆਪ ਹੀ ਕਿਹਾ ਕਿ ਕਿਸੇ ਦਾ ਬੱਚੇ ਮਰਾਉਣ ਨੂੰ ਜੀ ਨਹੀਂ ਕਰਦਾ, ਪਰ ਵੇਖੋ ਜੇ ਆਪਾਂ ਕਹਾਣੀ ਲਈਏ, ਆਪਾਂ ਪਿਤਾ ਤੋਂ ਛੱਡ ਕੇ ਵੀ ਬੱਚੇ ਮਰਾਉਣ ਨੂੰ ਜੀ ਨਹੀਂ ਕਰਦਾ, ਦਾਦੇ ਤੱਕ ਚੱਲ ਜਾਈਏ। ਹੁਣ ਦਾਦਾ ਵੇਖੋ ਵੀ ਕਿਸੇ ਦੀ ਲੜਾਈ ਹੋਵੇ, ਕਿਸੇ ਤੇ ਹੋ ਰਹੀ ਹੋਵੇ ਜ਼ੁਲਮ, ਦਾਦਾ ਕਵੇ ਵੀ ਕੋਈ ਗੱਲ ਨਹੀਂ ਮੈਂ ਲੜਦਾ ਤੁਹਾਡੀ ਲੜਾਈ, ਉਹਦਾ ਬੱਚਾ, ਇੱਥੇ ਤੁਸੀਂ ਲਿਖਿਆ ਨਾ ਵੀ ਬੱਚੇ ਮਰਾਉਣ ਨੂੰ ਕਿਸੇ ਦਾ ਜੀ ਨਹੀਂ ਕਰਦਾ, ਤੇ ਪਿਓ ਮਰਾਉਣ ਨੂੰ ਵੀ ਕਿਸੇ ਦਾ ਕੋਈ ਜੀ ਨਹੀਂ ਕਰਦਾ ਹੁੰਦਾ। ਇੱਥੇ ਬੱਚੇ ਨੇ ਆਪਣਾ ਪਿਤਾ ਭੇਜਿਆ, ਇਹ ਆਟੋਮੈਟਿਕਲੀ ਇੱਕ ਚਮਤਕਾਰ ਹੋ ਗਿਆ। ਇਹਨੂੰ ਚਮਤਕਾਰ ਦੀ ਡੈਫੀਨੇਸ਼ਨ ਤੁਸੀਂ ਕਿੱਦਾਂ ਲੈਂਦੇ ਜੇ? ਤੁਸੀਂ ਆਪੇ ਕਹਿਣਾ ਵੀ ਇਹ ਕੋਈ ਏਦਾਂ ਹੋ ਨਹੀਂ ਸਕਦਾ, ਨਹੀਂ ਚਮਤਕਾਰ ਨਾ ਹੁੰਦਾ। ਵੇਖੋ ਕਿਹਦਾ ਜੀ ਕਰਦਾ, ਕਿਸੇ ਦਾ ਨਹੀਂ ਨਾ ਕਰਦਾ, ਤੇ ਜਿਹਦਾ ਕਰਦਾ ਉਹ ਚਮਤਕਾਰ ਹੀ ਆ। ਉਹ ਚਮਤਕਾਰ ਹੋ ਗਿਆ। ਫਿਰ ਦਾਦੇ ਨੇ ਸ਼ਹੀਦੀ ਦਿੱਤੀ। ਫਿਰ ਦਾਦੇ ਦਾ ਜਦੋਂ ਪੁੱਤ ਵੱਡਾ ਹੋਇਆ, ਉਹਨੇ ਹਕੂਮਤ ਨਾਲ ਪੰਗਾ ਲਿਆ, ਜਦੋਂ ਬਹੁਤ ਘੱਟ ਯੋਧੇ ਸੀਗੇ ਉਸ ਟਾਈਮ ਤੇ ਆਵਾਜ਼ ਚੁੱਕਣ ਵਾਲੇ। ਫਿਰ ਉਸ ਯੋਧੇ ਨੇ, ਦਸਮ ਪਿਤਾ ਨੇ ਜਿਹੜਾ ਆਪਣੇ ਸਿਰ ਤੇ ਜ਼ਿੰਮੇਵਾਰੀ ਚੁੱਕੀ ਆਪਣੇ ਪਿਤਾ ਦੀ, ਗੁਰੂ ਨਾਨਕ ਸਾਹਿਬ ਤੋਂ ਚੱਲੀ ਆਉਂਦੀ ਸੀਗੀ। ਫਿਰ ਉਹਨਾਂ ਨੇ ਆਪਣੇ ਹਿਸਾਬ ਨਾਲ ਜੇ ਅਗਵਾਈ ਕੀਤੀ ਕੌਮ ਦੀ, ਪੂਰੇ ਦੇਸ਼ ਦੀ, ਤੇ ਜ਼ੁਲਮ ਦੇ ਖਿਲਾਫ ਸਾਰੇ ਧਰਮਾਂ ਦੀ ਮਿਲ ਕੇ, ਮੈਂ ਕਿ ਸਰਵਵਾਲਤਾ ਦਾ ਸੁਨੇਹਾ ਦਿੱਤਾ, ਤੇ ਇਹ ਵੀ ਚਮਤਕਾਰ ਸੀ ਇੱਕ। ਤੇ ਉਸ ਜ਼ਮਾਨੇ ਦੇ ਵਿੱਚ ਜਾਤ ਪਾਤ ਵੀ ਬਹੁਤ ਸੀਗੀ। ਉਹ ਜਾਤ ਪਾਤ ਨੂੰ ਇਕੱਠਾ ਕਰਕੇ ਵੱਖ-ਵੱਖ ਬਰਾਦਰੀਆਂ ਨੂੰ ਇਕੱਠਾ ਲਿਆਉਣਾ, ਉਸ ਜ਼ਮਾਨੇ ਦੇ ਵਿੱਚ ਔਰਤਾਂ ਨੂੰ ਇੱਕ ਸਨਮਾਨਯੋਗ ਰੁਤਬਾ ਦੇਣਾ, ਜਿਹੜਾ ਉਦੋਂ ਪੱਛਮੀ ਸਭਿਅਤਾ ਚ ਆਉਂਦਾ ਸੀਗਾ, ਇਹ ਵੀ ਇੱਕ ਚਮਤਕਾਰ ਸੀਗਾ। ਇਹ ਚਮਤਕਾਰ ਦੀ ਡੈਫੀਨੇਸ਼ਨ ਤੁਸੀਂ ਹੁਣ ਡਿਫਾਈਨ ਕਰਨੀ ਪਊ ਵੀ ਤੁਸੀਂ ਕੀ ਕਹਿੰਦੇ ਜੇ। ਫਿਰ ਆਪਣੇ ਬੰਦਾ ਕਹਿੰਦਾ ਵੀ ਮੇਰੇ ਬੱਚੇ ਮੈਂ ਬਚਾ ਲਵਾਂ, ਜਾਂ ਕੋਈ ਰਾਜਾ ਹੁੰਦਾ ਵੀ ਮੈਂ ਆਪਣੇ ਬਚਾ ਲਵਾਂ। ਸਭ ਤੋਂ ਪਹਿਲਾਂ ਹੁਣ ਕੀ ਹੁੰਦਾ ਕਿ ਜਿੰਨੇ ਵੀ ਦੇਸ਼ ਆਪਣੇ ਪੱਛਮੀ ਦੇਸ਼ ਨੇ ਸਾਰੇ ਇੱਥੇ, ਜਾਂ ਕੋਈ ਵੀ ਦੇਸ਼ ਹੈ, ਜੇ ਸਾਡਾ ਇੱਥੋਂ ਦਾ ਰਾਸ਼ਟਰਪਤੀ ਆ ਜਾਂ ਇੱਥੋਂ ਦਾ ਜਿਹੜਾ ਪ੍ਰਧਾਨ ਮੰਤਰੀ ਆ, ਜਦੋਂ ਵੀ ਆਪਾਤਕਾਲੀਨ, ਜਿਹਨੂੰ ਹਿੰਦੀ 'ਚ ਕਹਿੰਦੇ ਨਾ ਆਪਾਤਕਾਲੀਨ ਜਾਂ ਐਮਰਜੈਂਸੀ ਦੀ ਸਿਚੁਏਸ਼ਨ ਲੱਗਦੀ ਹੈ, ਕੋਈ ਦੇਸ਼ ਤੇ ਹਮਲਾ ਹੋਣ ਲੱਗਦਾ, ਸਭ ਤੋਂ ਪਹਿਲਾਂ ਵੇਖਿਆ ਜਾਂਦਾ ਵੀ ਇਹਨੂੰ ਤੇ ਇਹਦੇ ਪਰਿਵਾਰ ਨੂੰ ਸੁਰੱਖਿਅਤ ਕਿੱਦਾਂ ਕੱਢਣਾ, ਬਾਕੀ ਬਾਅਦ 'ਚ ਵੇਖਿਆ ਜਾਂਦਾ। ਸਭ ਤੋਂ ਪਹਿਲੀ ਪ੍ਰਾਇਓਰਟੀ ਇਹ ਹੁੰਦੀ ਆ। ਪਰ ਤੁਸੀਂ ਵੇਖੋ ਚਮਤਕਾਰ ਵੀ ਉੱਥੇ ਗੁਰੂ ਸਾਹਿਬ ਨੇ ਆਪਣਾ ਪਰਿਵਾਰ ਨਹੀਂ ਪਹਿਲਾਂ ਕੱਢਿਆ, ਉਹਨਾਂ ਨੇ ਆਪਣੇ ਬੱਚੇ ਪਹਿਲਾਂ ਭੇਜੇ। ਦੂਜੇ ਜਿੱਦਾਂ ਸਰਹੰਦ ਦੇ ਵਿੱਚ ਸ਼ਹਾਦਤ ਹੋਈ, ਆਪਾਂ ਸਾਰਿਆਂ ਨੂੰ ਪਤਾ ਵਾ, ਉਹਨਾਂ ਵੀ ਜਿਵੇਂ ਇਸਲਾਮ ਆਪਾਂ ਕਹਿੰਦੇ ਨਹੀਂ ਕਬੂਲ ਕੀਤਾ। ਇਹ ਕਿੱਡੀ ਵੱਡਾ ਚਮਤਕਾਰ ਹੈ। ਨਹੀਂ ਤੇ ਆਗੂ ਕਹਿੰਦਾ ਵੀ ਪਹਿਲਾਂ ਮੈਂ ਆਪਣਾ ਪਰਿਵਾਰ ਬਚਾਵਾਂ, ਬਾਕੀ ਇਹੋ ਇਹੋ ਪ੍ਰੋਟੋਕਾਲ ਹੁੰਦਾ ਨਾ, ਪਰ ਉਹਨਾਂ ਪ੍ਰੋਟੋਕਾਲ ਨਹੀਂ ਫਾਲੋ ਕੀਤਾ ਹੈ। ਇਹ ਵੀ ਚਮਤਕਾਰ ਆ। ਫਿਰ ਛੋਟੇ ਬੱਚੇ ਜੇ ਨੇ, ਉਹਨਾਂ ਨੇ ਈਨ ਨਹੀਂ ਮੰਨੀ। ਹੁਣ ਮੈਨੂੰ ਪਤਾ ਤੁਸੀਂ ਇਸ ਗੱਲ ਨੂੰ ਮੰਨਦੇ ਕਿ ਨਹੀਂ ਮੰਨਦੇ, ਪਰ ਉਹਨਾਂ ਨੇ ਈਨ ਨਹੀਂ ਮੰਨੀ, ਇਹ ਵੀ ਇੱਕ ਚਮਤਕਾਰ। ਨਹੀਂ ਤੇ ਸੱਤ ਨੌ ਸਾਲ ਦੇ ਨਿਆਣੇ ਨੂੰ ਕੋਈ ਵੀ ਲਾਲਚ ਦੇ ਦਿਓ ਵੀ ਏਡੇ ਕਿੱਡੇ ਛੋਟੇ ਸੱਤ ਸਾਲ ਦੇ ਨਿਆਣੇ ਨੂੰ ਤੇ ਤੁਸੀਂ ਉਂਝ ਹੀ ਕੋਈ ਚਾਕਲੇਟ ਜਾਂ ਸੱਜੇ ਖੱਬੇ ਕਹਦੇ, ਉਹ ਤੇ ਵੀ ਮੰਨ ਜਾਂਦੇ ਹੋ। ਤੇ ਇਹ ਵੀ ਵੇਖੋ ਚਮਤਕਾਰ। ਸੋ ਚਮਤਕਾਰ ਜ਼ਫਰਨਾਮਾ ਲਿਖਣਾ, ਇਹ ਚਮਤਕਾਰ ਦੀ ਡੈਫੀਨੇਸ਼ਨ ਆ ਨਾ ਜਿਹੜੀ, ਇਹ ਤੁਸੀਂ ਜ਼ਰੂਰ ਜਾਂ ਤੇ ਡਿਫਾਈਨ ਕਰਦੇ ਆਪਣੀ ਪੋਸਟ 'ਚ ਵੀ ਮੈਂ ਇਹਨਾਂ ਚਮਤਕਾਰਾਂ ਦੀ ਗੱਲ ਕਰ ਰਿਹਾ, ਮੈਂ ਸਾਧਾਂ ਦੇ ਚਮਤਕਾਰਾਂ ਦੀ ਗੱਲ ਕਰ ਰਿਹਾ, ਮੈਂ ਪਾਸਟਰਾਂ ਦੇ ਚਮਤਕਾਰਾਂ ਦੀ ਗੱਲ ਕਰ ਰਿਹਾ, ਮੈਂ ਮੌਲਵੀਆਂ ਦੇ, ਮੈਂ ਪਾਂਧਿਆਂ ਦੇ ਚਮਤਕਾਰਾਂ ਦੀ ਗੱਲ ਕਰਨਾ। ਤੇ ਫਿਰ ਸਾਰੇ ਤੁਹਾਨੂੰ ਇਸ ਕੋਈ ਨਾ ਮੰਦਾ ਬਣਾ ਬੋਲਦਾ, ਸਾਰੇ ਤੁਹਾਡਾ ਵੀ ਸਾਥ ਦਿੰਦੇ। ਫਿਰ ਜਾਂ ਤੇ ਗੱਲ ਕਲੀਅਰ ਕਰਿਆ ਕਰੋ। ਸੋ ਚਮਤਕਾਰ ਹੁੰਦੇ ਵੀ ਆ ਤੇ ਨਹੀਂ ਵੀ ਹੁੰਦੇ। ਜਿਹੜੇ ਚਮਤਕਾਰਾਂ ਦੀ ਤੁਸੀਂ ਜੇ ਦੁਨਿਆਵੀ ਚਮਤਕਾਰਾਂ ਦੀ ਗੱਲ ਕਰਦੇ ਜੇ ਨਾ, ਉਹ ਚਮਤਕਾਰ ਦੇ ਨਾ ਮੰਨ ਲਈਏ ਤੇ ਦੁਨੀਆ ਦੇ ਸਿੱਖ ਧਰਮ ਨੂੰ ਛੱਡ ਕੇ ਬਾਕੀ ਬਹੁਤ ਵੱਡੇ ਵੱਡੇ ਧਰਮ ਹੀ ਡਿੱਗ ਪੈਣਗੇ, ਕਿਉਂਕਿ ਧਰਮ ਹੀ ਚਮਤਕਾਰ ਤੋਂ ਸ਼ੁਰੂ ਹੋਇਆ। ਉਹ ਦੁਨਿਆਵੀ ਤੌਰ ਤੇ ਪੋਸੀਬਲ ਨਹੀਂ, ਜਿਹੜੀਆਂ ਚੀਜ਼ਾਂ ਤੋਂ ਜਿੱਥੋਂ ਧਰਮ ਸ਼ੁਰੂ ਹੋਏ ਪੋਸੀਬਲ ਹੀ ਨਹੀਂ ਹੈਗੀਆਂ। ਉਹ ਉਹ ਚੀਜ਼ਾਂ ਨੂੰ ਤੁਸੀਂ ਸਟੋਰੀ ਕਰੋ, ਉਹ ਪੋਸੀਬਲ ਹੀ ਨਹੀਂ ਹੈਗੀਆਂ ਜੇ ਤੁਸੀਂ ਦੁਨਿਆਵੀ ਤੌਰ ਤੇ ਵੇਖੋ, ਉਹਦੇ ਡਿੱਗ ਪੈਣਗੇ।
ਤੇ ਜਿਹੜਾ ਗੁਰੂ ਸਾਹਿਬ ਦਾ ਜਿਹੜਾ ਧਰਮ ਆ, ਜਿਹੜਾ ਗੁਰੂ ਗ੍ਰੰਥ ਸਾਹਿਬ, ਕਦੀ ਨਹੀਂ ਡਿੱਗੂਗਾ, ਕਿਉਂਕਿ ਜੇ ਜਾਂ ਤੁਸੀਂ ਡਿਫਾਈਨ ਕਰੋ ਵੀ ਮੈਂ ਕਿਹੜੇ ਚਮਤਕਾਰ ਦੀ ਗੱਲ ਕਰਦਾ। ਤੀਜਾ, ਜਿਹੜੇ ਤੁਸੀਂ ਅਗਾਂਹ ਵਧੂ ਵੀਰ ਜੇ, ਜੇ ਤੁਸੀਂ ਫੋਟੋ ਪਾਈ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਫਿਰ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਵੀ ਉਹ ਜਿਹੜੀ ਫੋਟੋ ਆ ਉਹ ਕੋਈ ਉਹਨਾਂ ਦੀ ਅਸਲੀ ਫੋਟੋ ਨਹੀਂ ਗੀ, ਉਹ ਇੱਕ ਨਕਲੀ ਫੋਟੋ। ਫਿਰ ਤੁਹਾਨੂੰ ਫੋਟੋ ਪਾਉਣ ਦੀ ਲੋੜ ਹੀ ਨਹੀਂ। ਫਿਰ ਤੁਸੀਂ ਕੋਈ ਆਪਣੀ ਗੱਲ ਲਿਖਣੀ ਆ, ਤੁਹਾਨੂੰ ਗੁਰੂ ਸਾਹਿਬ ਦਾ ਧਿਆਨ ਐਗਜ਼ਾਮਪਲ ਦੇਣ ਦੀ ਲੋੜ ਹੀ ਨਹੀਂ ਕਿ ਤੁਸੀਂ ਉਂਝ ਕਾਪੀ। ਜਿਹੜੇ ਅੱਜ ਕੱਲ੍ਹ ਦੇ ਲੋਕ ਚਮਤਕਾਰ ਝੂਠੇ ਦੱਸਦੇ ਨੇ ਵੀ ਸਾਡੇ ਬਾਬੇ ਨੇ ਆਹ ਕੀਤਾ, ਸਾਡੇ ਪਾਸਟਰ ਨੇ ਆਹ ਕੀਤਾ, ਉਹ ਇਦਾਂ ਠੀਕ ਕਰ ਦਿੰਦਾ ਹੈ, ਸਾਡੇ ਬਾਬਾ ਜੀ ਇਦਾਂ ਠੀਕ ਕਰ ਦਿੰਦੇ ਆ, ਸਾਡੇ ਪੰਡਤ ਜੀ ਇਦਾਂ ਠੀਕ ਕਰ ਦਿੰਦੇ ਆ, ਸਾਡੇ ਡੇਰੇ ਵਾਲੇ, ਉਹ ਤੁਸੀਂ ਉਹਨਾਂ ਦੀ ਐਗਜ਼ਾਮਪਲ ਤੇ ਹੁਣ ਮੌਜੂਦ ਆ ਉਹਨਾਂ ਦੀ ਫੋਟੋ ਪਾ ਦਿਓ। ਜੇ ਤੁਸੀਂ ਅਗਾਂਹ ਵਧੂ ਜੇ, ਗੁਰੂ ਸਾਹਿਬ ਦੀ ਕੋਈ ਵੀ ਫੋਟੋ ਨਹੀਂ ਹੈਗੀ, ਅੱਗੇ ਤੋਂ ਕਦੀ ਵੀ ਗੁਰੂ ਸਾਹਿਬ ਦੀ ਫੋਟੋ ਕਿਤੇ ਵੀ ਨਾ ਵਰਤੋ, ਕਿਉਂਕਿ ਜਾਲੀ ਉਹ ਫੋਟੋਆਂ ਗੁਰੂ ਸਾਹਿਬ ਦੀਆਂ ਤਾਂ ਹੈ ਹੀ ਨਹੀਂ ਗੀਆਂ, ਉਹ ਤੇ ਮਨ ਘੜਤ ਫੋਟੋਆਂ ਨੇ, ਤੇ ਫੋਟੋਆਂ ਦਾ ਸਿੱਖ ਧਰਮ 'ਚ ਕੋਈ ਕਨਸੈਪਟ ਹੈਗਾ ਨਹੀਂਗਾ। ਤੇ ਤੁਸੀਂ ਜੇ ਅਗਾਂਹ ਵਧੂ ਜੇ ਨਾ, ਤੇ ਫਿਰ ਅਗਾਂਹ ਵਧੂ ਥੋੜਾ ਜਿਹਾ ਹੋਰ ਜ਼ਿਆਦਾ ਵਧੋ, ਪ੍ਰੋਪਰ ਵਧੋ। ਉਹ ਫੋਟੋ ਪਾਉਣ ਦਾ ਕੋਈ ਮਤਲਬ ਨਹੀਂ ਹੁੰਦਾ ਇਹੋ ਜਿਹੀਆਂ ਫੋਟੋਆਂ ਪਾਉਣ ਦਾ। ਤੇ ਕਿਉਂਕਿ ਫਿਰ ਤੁਸੀਂ ਐਂ ਲੱਗਦਾ ਵੀ ਤੁਸੀਂ ਇੱਕ ਗੁਰੂ ਸਾਹਿਬ ਤੇ ਗੱਲ ਸੁੱਟ ਰਹੇ ਜੇ। ਜੇ ਤੁਸੀਂ ਗੁਰੂ ਸਾਹਿਬ ਦੀ ਐਗਜ਼ਾਮਪਲ ਲੈਣੀ ਹੈ, ਨੌਲੇਜ ਲੈਣੀ, ਉਹਨੂੰ ਚੰਗੀ ਤਰ੍ਹਾਂ ਲਓ। ਗੁਰੂ ਸਾਹਿਬ ਦੀਆਂ, ਗੁਰੂ ਨਾਨਕ ਸਾਹਿਬ ਦੀਆਂ ਐਗਜ਼ਾਮਪਲਾਂ ਦਿਓ ਵੀ ਉਹਨਾਂ ਨੇ ਪ੍ਰੈਕਟੀਕਲੀ ਦੱਸਿਆ ਵੀ ਲਾਈਫ ਇਹ ਹੁੰਦੀ ਆ। ਬਾਕੀ ਜਿਹੜੇ ਚਮਤਕਾਰ ਆ, ਮੈਂ ਤੁਹਾਨੂੰ ਦੱਸਾਂ ਵੀ ਤੁਸੀਂ ਆਪੋ ਆਪਣੀ ਡੈਫੀਨੇਸ਼ਨ ਹੁੰਦੀ ਆ। ਕਈਆਂ ਦੇ ਲਈ ਆਪਣਾ ਪੂਰਾ ਪਰਿਵਾਰ ਵਾਰ ਦੇਣਾ ਇਹ ਵੀ ਇੱਕ ਚਮਤਕਾਰ ਆ। ਜੇ ਉੱਚ ਦਾ ਪੀਰ ਬਣ ਕੇ ਬਾਹਰ ਆਉਣਾ, ਮਤਲਬ ਕਿ ਉਹ ਆਪਣੇ ਆਪ ਨੂੰ ਨੀਵਾਂ ਰੱਖ ਕੇ, ਪੰਜ ਆਪਣੇ ਚੇਲਿਆਂ ਦੇ ਅੱਗੇ ਨੀਵਾਂ ਰੱਖ ਕੇ ਆਪਣੇ ਆਪ ਨੂੰ ਵੱਡਾ ਨਹੀਂ ਵਿਖਾਉਣਾ, ਉਹ ਵੀ ਇੱਕ ਚਮਤਕਾਰ ਆ। ਸੋ ਚਮਤਕਾਰ ਦੀ ਡੈਫੀਨੇਸ਼ਨ ਵੱਖਰੀ ਵੱਖਰੀ ਹੋ ਸਕਦੀ ਆ। ਸੋ ਇਸ ਕਰਕੇ ਵੀਰ ਮੇਰਾ, ਜੇ ਤੁਸੀਂ ਠੀਕ ਆ ਪੜ੍ਹੇ ਲਿਖੇ ਵੀ ਹੋਵੋਗੇ ਤੇ ਅਗਾਂਹ ਵਧੂ ਵੀ, ਜਿਹੜੀ ਚੰਗੀ ਗੱਲ ਆ, ਬਟ ਹਮੇਸ਼ਾ ਜਿਹੜਾ ਵਾ ਜਿਹੜਾ ਪਰਸਪੈਕਟਿਵ ਆ ਜਾਂ ਨੌਲੇਜ ਆ, ਉਹਨੂੰ ਵੇਖ ਕੇ ਅਗਾਂਹ ਕੋਈ ਗੱਲ ਕਰਿਆ ਕਰੋ, ਨਹੀਂ ਤੇ ਐਵੇਂ ਫਿਰ ਵਿਵਾਦ ਜਿਹੜਾ ਵਾ ਉਹ ਪੈ ਜਾਂਦਾ ਬਿਨਾਂ ਮਤਲਬ ਤੋਂ। ਸੋ ਇੰਨੀ ਕੁ ਬੇਨਤੀ ਆ ਕਿ ਚਮਤਕਾਰ ਨਹੀਂ ਹੁੰਦੇ, ਮੈਂ ਵੀ ਇਹ ਮੰਨਦਾ, ਜਿਹੜੇ ਅੱਜ ਕੱਲ੍ਹ ਦੇ ਬਾਬੇ ਸਾਹਿਬ ਦੱਸਦੇ, ਪਾਸਟਰ ਦੱਸਦੇ, ਮੌਲਵੀ ਦੱਸਦੇ ਨੇ, ਜਾਂ ਕੋਈ ਹੋਰ ਪੰਡਤ ਦੱਸਦਾ ਜਾਂ ਬਾਬਾ ਦੱਸਦਾ। ਤੇ ਜਿਹੜੇ ਚਮਤਕਾਰ ਹੁੰਦੇ ਨੇ ਸਾਡੀ, ਜਿਹੜੇ ਜਿਹੜੇ ਚਮਤਕਾਰਾਂ ਦੀ ਆਪਾਂ ਐਗਜ਼ਾਮਪਲ ਦਿੱਤੀ, ਦੂਜੀਆਂ ਕੌਮਾਂ ਦੇ ਵਿੱਚ ਵੀ ਕਈ ਇਦਾਂ ਹੋਏ ਆ, ਬੜੇ ਬੜੇ ਚਮਤਕਾਰ ਹੋਏ ਜਿੱਥੇ ਵੀ ਬਾਕੀ ਦੁਨੀਆ ਭੱਜ ਗਈ ਤੇ ਕੁਝ ਬੰਦੇ ਉਹਨਾਂ ਦੇ ਖੜੇ ਰਹੇ ਜਰਨੈਲ। ਸੋ ਉਹ ਉਹ ਵੀ ਚਮਤਕਾਰ ਹੁੰਦੇ ਆ। ਸੋ ਡਿਪੈਂਡ ਕਰਦਾ ਕਿ ਚਮਤਕਾਰ ਤੁਸੀਂ ਕਿਹੜੇ ਦੀ ਗੱਲ ਕਰ ਰਹੇ ਜੇ। ਗਾਂਹ ਤੋਂ ਜਿਹੜੇ ਚਮਤਕਾਰ ਦੀ ਗੱਲ ਕਰਦੇ ਵਿੱਚ ਵਿਸਤਾਰ ਨਾਲ ਜ਼ਰੂਰ ਦੱਸਿਓ ਜੀ। ਧੰਨਵਾਦ ਵੀਰ ਜੀ।